ਅੰਮ੍ਰਿਤ ਮਾਨ ਤੇ ਭੜਕਿਆ ਬਾਪੂ ਬਲਕੌਰ ਸਿੰਘ। ਹਾਂਜੀ ਦੋਸਤੋ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੰਮ੍ਰਿਤ ਮਾਨ ਤੇ ਸਿੱਧੂ ਮੂਸੇਵਾਲਾ ਇੱਕ ਸਮੇਂ ਦੇ ਪੱਕੇ ਯਾਰ ਸੀ। ਇਹਨਾਂ ਦੋਨਾਂ ਨੇ ਇੱਕ ਗਾਣਾ ਵੀ ਗਾਇਆ ਸੀ, ਜਿਸ ਦਾ ਨਾਂ ਸੀ ਬੰਬੀਹਾ ਬੋਲੇ, ਜਿਹੜਾ ਕਿ ਸੁਪਰ ਹਿੱਟ ਸਾਬਤ ਹੋਇਆ ਸੀ। ਪ੍ਰਸ਼ੰਸਕਾਂ ਨੇ ਇਸ ਗਾਣੇ ਨੂੰ ਬਹੁਤ ਪਿਆਰ ਦਿੱਤਾ ਸੀ। ਅੰਮ੍ਰਿਤ ਮਾਨ ਸਿੱਧੂ ਨੂੰ ਆਪਣਾ ਭਰਾ ਮੰਨਦੇ ਸਨ, ਪਰ ਸਿੱਧੂ ਦੇ ਜਾਣ ਮਗਰੋਂ ਅੰਮ੍ਰਿਤ ਮਾਨ ਦਾ ਅਸਲੀ ਚਿਹਰਾ ਸਾਹਮਣੇ ਨਿਕਲ ਕੇ ਆਇਆ। ਅੰਮ੍ਰਿਤ ਮਾਨ ਇੱਕ ਹੀ ਵਾਰ ਸਿੱਧੂ ਦੇ ਪਰਿਵਾਰ ਨੂੰ ਮਿਲਣ ਆਏ ਸਨ। ਇਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਸਿੱਧੂ ਦੇ ਮਾਂ-ਬਾਪ ਨੂੰ ਫੋਨ ਤੱਕ ਨਹੀਂ ਕੀਤਾ। ਅੰਮ੍ਰਿਤ ਮਾਨ ਸਿੱਧੂ ਦੇ ਜਸਟਿਸ ਲਈ ਇੱਕ ਵਾਰ ਵੀ ਨਹੀਂ ਬੋਲਿਆ, ਪਰ ਹੁਣ ਅੰਮ੍ਰਿਤ ਮਾਨ ਛੋਟੇ ਸਿੱਧੂ ਦੇ ਆਉਣ ਤੇ ਆਪਣੇ ਇੱਕ ਲਾਈਵ ਸ਼ੋਅ ਵਿੱਚ ਪੱਟਾਂ ਤੇ ਥਾਪੀਆਂ ਮਾਰ ਰਹੇ ਸਨ ਤੇ ਬਾਪੂ ਬਲਕੌਰ ਸਿੰਘ ਨੂੰ ਵਧਾਈਆਂ ਵੀ ਦੇ ਰਹੇ ਸਨ। ਉਹਨਾਂ ਤੋਂ ਬਾਅਦ ਬਾਪੂ ਬਲਕੌਰ ਸਿੰਘ ਗੁੱਸੇ ਵਿੱਚ ਆ ਜਾਂਦੇ ਹਨ ਤੇ ਅੰਮ੍ਰਿਤ ਮਾਨ ਦੀ ਮੰਜੀ ਠੋਕ ਦਿੰਦੇ ਹਨ। ਬਾਪੂ ਨੇ ਕਿਹਾ, ਜੇਕਰ ਸਿੱਧੂ ਤੇਰਾ ਭਰਾ ਸੀ, ਤੇਰੇ ਕੋਲੋਂ ਇੱਕ ਵਾਰ ਵੀ ਜਸਟਿਸ ਲਈ ਨਹੀਂ ਬੋਲਿਆ ਗਿਆ ਤੇ ਹੁਣ ਤੂੰ ਪੱਟਾਂ ਤੇ ਥਾਪੀਆਂ ਮਾਰ ਰਿਹਾ ਏਂ। ਦੋਸਤੋ, ਕੀ ਤੁਸੀਂ ਬਾਪੂ ਦੀ ਇਸ ਗੱਲ ਨਾਲ ਸਹਿਮਤ ਹੋ? ਤਾਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।